ਜੀ, ਅਹ ਮੇਰਾ ਨਾਮ ਬਲਵਿੰਦਰ ਕੌਰ ਆ। ਅਹ ਸਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਆ। ਜੇ ਇਹ ਸਰ ਮੈਡਮ ਇੰਨਾ ਲੋਕਾਂ ਨੂੰ ਅਵੇਅਰ ਕਰ ਰਹੇ ਆ ਤਾਂ ਸਾਨੂੰ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਆ। ਈਵਨ ਤੁਸੀਂ ਹੈਲਮਟ ਲੈਣ ਜਾਓ ਜਾਂ ਕੁਛ ਵੀ ਆ, ਇੱਕੀ ਬਾਈ ਸੌ ਤੋਂ ਘੱਟ ਹੈਲਮਟ ਨਹੀਂ ਮਿਲਦਾ। ਇਹ ਲੋਕਾਂ ਨੂੰ ਫ੍ਰੀ ਦੇ ਵਿੱਚ ਪ੍ਰੋਵਾਈਡ ਕਰ ਰਹੇ ਆ। ਇੰਨਾ ਮਤਲਬ ਕਿ ਅਹ ਸਾਨੂੰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਆ ਤੇ ਮੈਂ ਵੈਲ ਐਪਰੀਸ਼ੀਏਟ ਇਸ ਚੀਜ਼ ਨੂੰ ਕਰਦੀ ਆ। ਅਸੀਂ ਇੱਥੋਂ ਲੰਘ ਰਹੇ ਸੀ ਤੇ ਦੇਖ ਰਹੇ ਆ, ਆਮ ਅਸੀਂ ਇਹ ਸੁਣਦੇ ਆ ਕਿ ਹਾਂ, ਪੁਲਿਸ ਆਮ ਚਲਾਨ ਕੱਟਦੀ ਆ ਜਾਂ ਕੁਝ ਵੀ ਕਰਦੀ ਆ, ਬਟ ਇਹ ਗਲਤ ਆ। ਜੇ ਮਤਲਬ ਕਿ ਉਹ ਸਾਨੂੰ ਇੰਨੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਖੜ ਕੇ ਅਵੇਅਰ ਕਰ ਰਹੇ ਆ ਤੇ ਮੈਂ ਇਹ ਸਰ ਦੀਆਂ ਵੀਡੀਓਜ਼ ਦੇਖੀਆਂ ਸੀ, ਈਵਨ ਮੈਂ ਸਵੇਰੇ ਵੀ ਇਹਨਾਂ ਦੀ ਵੀਡੀਓਜ਼ ਦੇਖੀ ਸੀ ਕਿ ਬੱਚਿਆਂ ਨੂੰ ਵੀ ਇਹ ਦੱਸ ਰਹੇ ਆ ਕਿ ਹਾਂ, ਕਿ ਤੁਸੀਂ ਅਠਾਰਾਂ ਸਾਲ ਤੋਂ ਘੱਟ ਵਹੀਕਲ ਨਹੀਂ ਚਲਾਉਣਾ ਹੈਗਾ, ਤੁਹਾਡੇ ਕੋਲ ਲਾਇਸੈਂਸ ਹੋਣਾ ਚਾਹੀਦਾ ਆ। ਇਹ ਲੋਕਾਂ ਨੂੰ ਸੁਜੈਸਟ ਕਰ ਰਹੇ ਆ ਤੇ ਸਾਨੂੰ ਆਪਣੀ ਇਹ ਧਾਰਨਾ ਬਦਲਣੀ ਚਾਹੀਦੀ ਆ ਤੇ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ ਤੇ ਤਾਂ ਕਿ ਸਾਡੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਸੁਧਾਰ ਹੋ ਸਕੇ।
ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਬਿਲਕੁਲ। ਅੱਜ ਕੱਲ ਦੇ ਨੌਜਵਾਨ ਜਿਹੜੇ ਆ ਉਹ ਬਹੁਤ ਗਲਤ ਰਸਤੇ ਤੇ ਤੁਰੇ ਆ। ਇਵਨ ਇੰਨੇ ਐਕਸੀਡੈਂਟਸ ਹੁੰਦੇ ਆ ਰੋਡ ਤੇ, ਸਾਰਾ ਕੁਝ ਹੁੰਦਾ ਆ ਤੇ ਇਹਨਾਂ ਦੇ ਮਤਲਬ ਜੇ ਕੋਈ ਸਾਨੂੰ ਚੰਗੀ ਸਲਾਹ ਦਿੰਦਾ ਆ ਤੇ ਉਹ ਮੰਨ ਲੈਣੀ ਚਾਹੀਦੀ ਆ। ਤੇ ਸਾਨੂੰ ਸਾਰਿਆਂ ਨੂੰ ਹੈਲਮਟ ਪਾ ਕੇ ਰੱਖਣਾ ਚਾਹੀਦਾ, ਆਪਣੀ ਸੇਫਟੀ ਦਾ ਖਿਆਲ ਰੱਖਣਾ ਚਾਹੀਦਾ ਆ ਤਾਂ ਕਿ ਰੋਡ ਐਕਸੀਡੈਂਟ ਘੱਟ ਹੋ ਸਕਣ। ਤੇ ਹਾਂਜੀ, ਸਾਨੂੰ ਵਰਤਮਾਨ ਫੈਕਟਰੀ ਜਿਨ੍ਹਾਂ ਨੇ ਹੈਲਮਟਸ ਪ੍ਰੋਵਾਈਡ ਕੀਤੇ ਆ ਤੇ ਉਹਨਾਂ ਦਾ ਦਿਲੋਂ thank you ਆ, ਕਿਉਂਕਿ ਐਡਾ ਵੱਡਾ ਉਪਰਾਲਾ ਬਹੁਤ ਵੱਡੇ ਦਿਲ ਦੇ ਨਾਲ ਹੀ ਕੀਤਾ ਜਾ ਸਕਦਾ ਆ, ਜੋ ਲੋਕਾਂ ਨੂੰ ਇਹ ਹੈਲਮਟ ਪ੍ਰੋਵਾਈਡ ਕਰ ਰਹੇ ਆ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਅਸੀਂ ਵਰਧਮਾਨ ਤੋਂ ਹੈ। ਅਸੀਂ ਵਰਧਮਾਨ ਦੇ ਅ, ਅ, ਵੱਲੋਂ ਇੱਕ ਸੁਰੱਖਿਅਤ ਪ੍ਰੋਜੈਕਟ, ਇੱਕ ਮੁਹਿੰਮ ਚਲਾਈ ਹੈ, ਜਿਹਦੇ ਵਿੱਚ ਅਸੀਂ ਸੜਕ ਦੁਰਘਟਨਾਵਾਂ ਨੂੰ ਰੋਕਣ ਵਾਸਤੇ ਅਸੀਂ ਇੱਕ ਮੁਹਿੰਮ ਚਲਾਈ ਹੈ, ਜਿਹਦੇ ਵਿੱਚ ਅਸੀਂ ਅ, ਜਾਗਰੂਕਤਾ ਦੇ ਨਾਲ ਨਾਲ ਅਸੀਂ ਕੁਝ ਗੀਅਰਸ ਦੀ ਵੰਡ ਕਰਾ ਰਹੇ ਹਾਂ, ਜਿੱਦਾਂ ਕਿ ਹੈਲਮਟ ਹੈਗੀ ਹੈ, ਆਪਣੀ ਜੈਕਟਾਂ ਹੈ ਜਿਹਦੇ 'ਚ ਰਿਫਲੈਕਟਿਵ ਜੈਕਟਸ ਹੈਗੀਆਂ, ਰਿਫਲੈਕਟਿਵ ਬੈਲਟਸ ਹੈਗੀਆਂ। ਇਹ ਉਹ ਅ, ਸਾਡੇ ਨਾਗਰਿਕਾਂ ਵਾਸਤੇ ਜਾਗਰੂਕਤਾ ਪੈਦਾ ਕਰਨ ਵਾਸਤੇ ਕਿ ਜੇ ਰਾਤ ਨੂੰ ਕੋਈ ਅ, ਮ, ਵਿਅਕਤੀ ਅਸੀਂ ਗੱਡੀ ਚਲਾਉਂਦਾ ਹੈ, ਟੂ ਵੀਲਰ ਚਲਾ ਰਿਹਾ ਹੈ, ਤਾਂ ਉਹਨੂੰ ਰਿਫਲੈਕਟਿਵ ਜੈਕਟ ਕਿਉਂ ਪਾਣੀ ਜ਼ਰੂਰੀ ਹੈ, ਕਿਉਂਕਿ ਰਿਫਲੈਕਟਿਵ ਜੈਕਟ ਹੋਏਗੀ ਤਾਂ ਦੂਰ ਤੋਂ ਤੁਹਾਡੀ ਜਦ ਉੱਪਰ ਲਾਈਟ ਚੱਲ ਪਏ- ਪਏਗੀ ਤਾਂ ਤੁਹਾਨੂੰ ਅ, ਬਚਾਵ ਦਾ ਇੱਕ ਅ, ਸਾਧਨ ਮਿਲ ਸਕਦਾ ਹੈ ਕਿ ਕੋਈ ਗੱਡੀ ਤੁਹਾਡੇ ਅ, ਅੱਗੇ ਪਿੱਛੇ ਜਿਹੜੀ ਆ ਰਹੀ ਹੈ, ਉਹ ਧਿਆਨ ਨਾਲ ਗੱਡੀ ਚਲਾਏ ਤਾਂ ਤੁਸੀਂ ਥੋ- ਦੁਰਘਟਨਾ ਤੋਂ ਬਚ ਸਕਦੇ ਹੋ। ਅ, ਇਸੇ ਤਰ੍ਹਾਂ ਬੈਲਟਸ ਹੈਗੀਆਂ, ਕੁਝ ਬੈਲਟਸ ਜਿਹੜਾ ਤੁਸੀਂ ਅ, ਗਰਮੀ ਸਰਦੀ ਦੇ ਮੌਸਮ 'ਚ ਜਦ ਆਪਣੇ ਕੱਪੜਿਆਂ ਦੇ ਉੱਪਰ ਡਾਇਰੈਕਟਲੀ ਪਾ ਸਕਦੇ ਹੋ, ਜਿਹਦੇ ਕਾਰਨ ਵੀ ਤੁਸੀਂ ਇਸ ਅ, ਮੌਸਮ ਤੇ ਰਾਤ ਦੇ ਸਮੇਂ ਜਾਂ ਧੁੰਦ ਦੇ ਸਮੇਂ ਜੇ ਅ, ਧੁੰਦਾਂ ਪੈਂਦੀਆਂ ਅ, ਸ- ਸਰਦੀਆਂ 'ਚ, ਉਹਦੇ ਵਾ- ਤ- ਤੇ ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖ ਸਕੋ। ਤੇ ਮੇਰੀ ਨੌਜਵਾਨਾਂ ਨੂੰ ਇਹੀ ਬੇਨਤੀ ਹੈ ਕਿ ਰਾਤ ਨੂੰ ਜਦੀ ਵੀ ਚਲਾਣ ਤੇ ਕੁਝ ਐਦਾਂ ਦੀ ਰਿਫਲੈਕਟਿਵ ਜਾਂ ਹਾਈ ਵਿਜ਼ਿਬਿਲਟੀ ਜੈਕਟਸ ਜਾਂ ਕੱਪੜੇ ਜ਼ਰੂਰ ਪਾਣ, ਕਿਉਂਕਿ ਇਹਦੇ ਨਾਲ ਬਹੁਤ ਜ਼ਿਆਦਾ ਦੁਰਘਟਨਾ ਨੂੰ ਬਚਾਇਆ ਜਾ ਸਕਦਾ ਹੈ। ਨਾਲ ਹੀ ਜਿਹੜੀ ਅਸੀਂ ਗੇਅਰਸ ਵੰਡ ਕਰਾ ਰਹੇ ਹਾਂ, ਇਹ ਅਸੀਂ ਜਾਗਰੂਕਤਾ ਜ਼ਰੂਰ ਨੌ- ਨਾਗਰਿਕਾਂ ਨੂੰ ਦੇਣਾ ਚਾਹੁੰਦੇ ਹਾਂ ਕਿ ਹੈਲਮਟ ਜੋ ਹੈ, ਉਹ ਟੂ ਵੀਲਰ ਵਾਸਤੇ ਰਾਮਬਾਣ ਹੈਗਾ ਹੈ। ਜੇ ਤੁਸੀਂ ਟੂ ਵੀਲਰ 'ਤੇ ਹੈਲਮਟ ਲਗਾ ਕੇ ਚੱਲਦੇ ਹੋ ਤੇ ਤੁਸੀਂ ਆਪਣੇ ਐਕਸੀਡੈਂਟ ਦਾ ਜਿਹੜਾ ਤੁਹਾਨੂੰ ਨੁਕਸਾਨ ਹੈ ਨਾ, ਉਹਨੂੰ ਬਹੁਤ ਜ਼ਿਆਦਾ ਅ, ਘੱਟ ਕੀਤਾ ਜਾ ਸਕਦਾ ਹੈ। ਤੁਸੀਂ ਆਪਣੀ ਜਾਨ ਨੂੰ ਬਚਾ ਸਕਦੇ ਹੋ, ਤੁਸੀਂ ਆਪਣੀ ਸਿਹਤ ਨੂੰ ਬਚਾ ਕੇ ਰੱਖ ਸਕਦੇ ਹੋ ਅੱਗੇ ਆਪਣੇ ਪਰਿਵਾਰ ਵਾਸਤੇ। ਤੇ ਇਹ ਪਾਣੀ ਬਹੁਤ ਜ਼ਰੂਰੀ ਹੈ ਹੈਲਮਟ। ਤੇ ਹੈਲਮਟ ਤੋਂ ਬਗੈਰ ਤੁਸੀਂ ਇੱਕ ਸੰਕਲਪ ਜਿਹਾ ਲੈਣਾ ਚਾਹੀਦਾ ਹੈ ਨਾਗਰਿਕਾਂ ਨੂੰ ਤੇ ਕਿ ਅਸੀਂ ਰੋਡ ਤੇ ਆਪਣੀ ਗੱਡੀ ਨੂੰ ਨਹੀਂ ਚਲਾਵਾਂਗੇ ਜਦ ਤੱਕ ਅਸੀਂ ਹੈਲਮਟ ਨਹੀਂ ਪਾਵਾਂਗੇ। ਇਹ ਅਸੀਂ ਜਗ੍ਹਾ ਜਗ੍ਹਾ ਨਾਗਰਿਕਾਂ ਨੂੰ ਅਸੀਂ ਇਹ ਮੁਹਿੰਮ ਦੇ ਤਹਿਤ ਦੱਸਣਾ ਚਾਹੁੰਦੇ ਹਾਂ ਤੇ ਸਾਰੇ ਸਾਡੇ ਹੁਸ਼ਿਆਰਪੁਰ ਨਾਗਰਿਕ ਇਹ ਗੱਲ ਨੂੰ ਜ਼ਰੂਰ ਸੁਣਨ ਤੇ ਇਹਦੀ ਪਾਲਣਾ ਜ਼ਰੂਰ ਕਰਨ। ਧੰਨਵਾਦ।
ਹੈਲਮਟ ਦਾ ਲਗਾਇਆ ਗਿਆ ਮਹਾਵੀਰ ਮਿਲ ਵੱਲੋਂ, ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਬਹੁਤ ਧੰਨਵਾਦ ਕਰਨਾ ਚਾਹੂੰਗਾ ਡਡਵਾਲ ਸਾਹਿਬ ਦਾ, ਮਹਾਂਵੀਰ ਸਪਿਨ ਮਿਲ ਦਾ, ਜਿਹੜੇ ਇਹੋ ਜਿਹੇ ਉਪਰਾਲੇ ਆ। ਇਹ ਬਹੁਤ ਵੱਡੀ ਜਾਗਰਤ ਆ, ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਤੇ ਮੈਂ ਇਹੋ ਹੀ ਇਹ ਕਹੂੰਗਾ ਵੀ ਜੇ ਜਿਹੜੇ ਹੈਲਮਟ ਨੇ, ਇਹ ਜਦੋਂ ਵੀ ਤੋਂ ਤੁਹਾਨੂੰ ਵੰਡੇ ਗਏ ਨੇ, ਇਹ ਵਰਧਮਾਨ ਕੰਪਨੀ ਵੱਲੋਂ ਜਿਹੜੇ ਵੰਡੇ ਗਏ ਆ, ਇਹਨਾਂ ਨੂੰ ਕਦੀ ਮਜਬੂਰੀ ਨਹੀਂ ਸਮਝਣਾ। ਇਹ ਨਹੀਂ ਕਰਨਾ ਹੁਣ ਲੈ ਲਿਆ ਤੇ ਉੱਥੇ ਪਾ ਲਿਆ, ਮੁੜ ਕੇ ਲਾਤਾ ਜਾ ਕੇ, ਜਾਂ ਪੁਲਿਸ ਦਾ ਨਾਕਾ ਆ ਗਿਆ, ਉੱਥੋਂ ਇਹ ਉਹ ਡਰ ਕੇ ਲਾਤਾ। ਇਹ ਜਿਹੜਾ ਹੈਲਮਟ ਆ, ਇਹਨਾਂ ਸੱਚਾ ਸਾਥੀ ਆ। ਇਹਨੂੰ ਜਦੋਂ ਵੀ ਤੁਸੀਂ ਮੋਟਰਸਾਈਕਲ, ਟੂ ਵੀਲਰ ਤੇ ਚੱਲਣਾ ਆ, ਬਿਲਕੁਲ ਪਹਿਲੇ ਹੈਲਮਟ ਪਾਉਣਾ ਆ, ਉਦੋਂ ਬਾਅਦ ਆਪਾਂ ਕਿਸੇ ਮ- ਗੱਡੀ ਨੂੰ ਕਿੱਕ ਮਾਰਨੀ, ਮੋਟਰਸਾਈਕਲ ਨੂੰ ਕਿੱਕ ਮਾਰਨੀ ਆ। ਮੈਂ ਇਹੋ ਹੀ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਟ੍ਰੈਫਿਕ ਰੂਲ ਦੀ ਪਾਲਣਾ ਕਰੋ। ਜਿਹੜੇ ਹੈਲਮਟ ਨੇ, ਇਹੋ ਜਿਹੇ ਉਪਰਾਲੇ ਜਿੱਦਾਂ ਡਡਵਾਲ ਸਾਹਿਬ ਨੇ, ਮਹਾਂਵੀਰ ਸਪਿਨ ਮਿਲ ਨੇ ਕੀਤੇ ਆ, ਹੋਰ ਵੀ ਜਿਹੜੀਆਂ ਨੇ ਸੰਸਥਾਵਾਂ ਅੱਗੇ ਆਉਣ ਤੇ ਜਿਹੜੇ ਆਪਾਂ ਟ੍ਰੈਫਿਕ ਦੇ ਰੂਲ ਦੇ ਬਾਰੇ ਲੋਕਾਂ ਨੂੰ ਸਮਝਾਈਏ, ਅਵੇਅਰਨੈਸ ਕਰੀਏ ਤੇ ਇਹ ਜਿਹੜੀਆਂ ਕੀਮਤੀ ਜਾਨਾਂ ਬ- ਬਚ ਸਕਣ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਜਿਹੜੀ ਹੁੱਲੜਬਾਜ਼ੀ ਕਰਦੇ ਆ, ਅਸਾਂ ਜਿਹੜੇ ਭਜਾਉਂਦੇ ਆ ਮੋਟਰਸਾਈਕਲ, ਬਿਲਕੁਲ ਜਿਹੜੀ ਆ ਕਾਨੂੰਨ ਦੀ ਪਾਲਣਾ ਕਰੋ। ਇਹਦੇ ਵਿੱਚ ਜਦੋਂ ਆਪਾਂ ਕਾਹਲੀ ਕਰਦੇ ਆ, ਐਕਸੀਡੈਂਟ ਹੋ ਜਾਂਦਾ ਆ। ਐਕਸੀਡੈਂਟ ਦਾ ਨਾ ਹੀ ਮਾੜਾ, ਇਹ ਕੀਮਤੀ ਜਾਨਾਂ ਜਾਂਦੀਆਂ ਨੇ। ਸਰਕਾਰ ਜਿਹੜਾ ਬਹੁਤ ਵੱਡਾ ਉਪਰਾਲਾ ਕਰ ਰਹੀ ਆ, ਜਿੱਦਾਂ ਹੁਣ ਆਹ ਤੁਹਾਨੂੰ ਦੱਸਿਆ ਡਡਵਾਲ ਸਾਹਿਬ ਨੇ, ਮਹਾਂਵੀਰ ਸਪਿਨ ਮਿਲ ਨੇ ਬਹੁਤ ਵੱਡਾ ਉਪਰਾਲਾ ਕੀਤਾ ਜਿਹੜਾ ਹੈਲਮਟ ਦੇ ਕੇ ਇਹ ਅਵੇਅਰਨੈਸ ਆ ਲੋਕਾਂ 'ਚ, ਫ੍ਰੀ ਜਿਹੜੇ ਹੈਲਮਟ ਆ ਜਿਹੜੇ ਵੰਡੇ ਆ ਤੇ ਗਾਂਹ ਵੀ ਵੰਡੇ ਰਵਾਂਗੇ ਜੀ। ਤੇ ਮੈਂ ਇਹ ਬੇਨਤੀ ਕਰੂੰਗਾ ਵੀ ਹੈਲਮਟ ਪਾ ਕੇ ਚੱਲੋ, ਟ੍ਰੈਫਿਕ ਰੂਲ ਦੀ ਪਾਲਣਾ ਕਰੋ। ਕੋਈ ਵੀ ਜਿਹੜਾ ਆ ਨਸ਼ਿਆਂ ਪੀੜਤ ਕੋਈ ਵੀ ਕ- ਗੱਡੀ ਜਿਹੜੀ ਆ, ਕੋਈ ਵੀ ਨਸ਼ਾ ਕਰਕੇ ਕੋਈ ਵੀ ਵਹੀਕਲ ਨਾ ਨਾ ਚਲਾਓ।
ਮੈਂ ਪ੍ਰਦੀਪ ਡਡਵਾਲ, ਵਰਧਮਾਨ ਯਾਰਨਜ਼ ਐਂਡ ਥਰੈਡਸ ਲਿਮਟਿਡ ਦੇ ਵਿੱਚ ਇੱਕ ਉਪਰਾਲਾ ਕਰ ਰਹੇ ਹਾਂ ਅਸੀਂ ਕਿ roadsafety ਇੱਕ ਅੱਜ ਦੇ ਡੇਟ ਦੇ ਵਿੱਚ ਬਹੁਤ ਅਹਿਮ ਮੁੱਦਾ ਹੈ। ਰੋਜ਼ ਦਿਨੋਂ ਦਿਨ ਐਕਸੀਡੈਂਟ ਵੱਧ ਰਹੇ ਹੈ, ਰੋਡ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਰਹੀ ਹੈ। ਅਸੀਂ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਹਮੇਸ਼ਾ ਟੂ ਵੀਲਰ ਤੇ ਜਿਸ ਵੇਲੇ ਵੀ ਨਿਕਲੋ ਘਰੋਂ ਤਾਂ ਆਪਣਾ ਹੈਲਮਟ ਪਾ ਕੇ ਨਿਕਲੋ ਤੇ ਇਹ ਤੁਹਾਡੀ ਜ਼ਿੰਦਗੀ ਜਿਹੜੀ ਹੈ ਬਹੁਤ ਕੀਮਤੀ ਹੈ, ਜਿਹੜੀ ਕਿ ਬਾਰ-ਬਾਰ ਨਹੀਂ ਮਿਲਦੀ। ਇਸ ਨੂੰ ਬਚਾ ਕੇ ਰੱਖੋ। ਔਰ ਅਸੀਂ ਵਰਧਮਾਨ ਯਾਰਨ ਐਂਡ ਥਰੈਡ ਲਿਮਟਿਡ ਨੇ ਇਹ ਜਿਹੜਾ ਉਪਰਾਲਾ ਕੀਤਾ ਕਿ ਸਾਰਿਆਂ ਨੂੰ ਅਸੀਂ ਇੱਕ ਫ੍ਰੀ ਹੈਲਮਟ ਦੇ ਦਿੱਤੀ ਜਾ ਰਹੀ ਹੈ ਔਰ ਅਸੀਂ ਇਹ ਹੁਸ਼ਿਆਰਪੁਰ ਦੇ ਵਿੱਚ ਚਾਰੋਂ ਪਾਸੇ, ਜਿੱਥੇ ਵੀ ਹੁਸ਼ਿਆਰਪੁਰ ਦੀ ਐਂਟਰੀ ਹੈ, ਚਾਹੇ ਉਹ ਚੰਡੀਗੜ੍ਹ ਵੱਲੋਂ ਹੈ, ਫਗਵਾੜਾ ਵੱਲੋਂ ਹੈ, ਹਿਮਾਚਲ ਵੱਲੋਂ ਹੈ ਜਾਂ ਪਠਾਨਕੋਟ ਵੱਲੋਂ ਹੈ, ਅਸੀਂ ਸਭ ਜਗ੍ਹਾ ਕੈਂਪ ਲਾਵਾਂਗੇ ਤੇ ਪਬਲਿਕ ਨੂੰ ਅਵੇਅਰਨੈਸ ਵੀ ਕਰਾਂਗੇ ਸੇਫਟੀ ਬਾਰੇ ਤੇ ਹੈਲਮਟਸ ਵੀ ਦੇਵਾਂਗੇ।
ਔਰ ਤੁਹਾਡੀ ਆਪਣੀ ਸੇਫਟੀ ਇਸ ਕਰਕੇ ਵੀ ਜ਼ਰੂਰੀ ਹੈ ਕਿ ਘਰ ਦੇ ਵਿੱਚ ਤੁਹਾਡੀ ਫੈਮਿਲੀ ਤੁਹਾਡੀ ਇੰਤਜ਼ਾਰ ਕਰ ਰਹੀ ਹੈ। ਆਫਿਸ ਆਵਰ ਤੋਂ ਬਾਅਦ ਜਦੋਂ ਵੀ ਆਪਾਂ ਘਰ ਜਾਂਦੇ ਹਾਂ, ਆਪਣੀ ਸਪੀਡ ਵੀ ਜ਼ਿਆਦਾ ਹੁੰਦੀ ਹੈ ਥੋੜੀ, ਜਾਂ ਸਵੇਰੇ ਆਫਿਸ ਜਾਣਾ ਹੁੰਦਾ, ਲੇਟ ਹੋ ਰਹੇ ਹਾਂ ਤਾਂ ਵੀ ਸਪੀਡ ਜ਼ਿਆਦਾ ਹੁੰਦੀ ਹੈ। ਤਾਂ ਹਮੇਸ਼ਾ ਇਹ ਸਾਡੀ ਰਿਕੁਐਸਟ ਰਹੇਗੀ ਕਿ ਟ੍ਰੈਫਿਕ ਨਿਯਮਾਂ ਦਾ ਪਾਲਨ ਕਰੋ ਔਰ ਹਮੇਸ਼ਾ ਸੇਫ ਸਪੀਡ ਤੇ ਚੱਲ ਕੇ ਹੈਲਮਟ ਜ਼ਰੂਰ ਪਾਓ। ਇਹ ਸਾਡੀ ਖਾਸ ਬੇਨਤੀ ਹੈ ਔਰ ਤਾਂ ਹੀ ਸਾਡਾ ਇਹ ਮਿਸ਼ਨ ਸਫਲ ਹੋਏਗਾ ਕਿ ਅਸੀਂ ਸਾਰਿਆਂ ਨੂੰ ਹੈਲਮਟ ਦਈਏ ਤੇ ਸਾਰੇ ਬੰਦੇ ਸੇਫ ਰਹਿਣ। ਔਰ
ਸਰ, ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਆ?
ਨੌਜਵਾਨ ਪੀੜ੍ਹੀ ਨੂੰ ਸਾਡੀ ਖਾਸ ਇਹ ਰਿਕੁਐਸਟ ਹੈ ਕਿ ਜਦੋਂ ਵੀ ਟ੍ਰੈਫਿਕ ਸੜਕ ਤੇ ਆਉਂਦੇ ਆ ਟੂ ਵੀਲਰ ਤੇ, ਤਾਂ ਹਮੇਸ਼ਾ ਹੈਲਮਟ ਪਾਓ ਔਰ ਸਪੈਸ਼ਲੀ ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਹਮੇਸ਼ਾ ਰੋਡ ਐਕਸੀਡੈਂਟ ਉਸ ਵੇਲੇ ਹੀ ਹੁੰਦਾ ਹੈ ਜਿਸ ਵੇਲੇ ਕਿਸੇ ਨੇ ਕੁਛ ਨਾ ਕੁਛ ਖਾਧੀ ਪੀਤੀ ਹੁੰਦੀ ਹੈ। ਤੇ ਇਹ ਨੌਜਵਾਨਾਂ ਨੂੰ ਖਾਸ ਬੇਨਤੀ ਹੈ ਕਿ ਜਦੋਂ ਵੀ ਰਾਈਡ ਕਰਨਾ ਹੈ, ਟੂ ਵੀਲਰ ਚਲਾਉਣਾ, ਫੋਰ ਵੀਲਰ ਚਲਾਉਣਾ, ਨਸ਼ਿਆਂ ਤੋਂ ਬਿਲਕੁਲ ਦੂਰ ਰਹਿਣਾ।